ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਚੂਰਮਾ, ਦੇਸੀ ਚੂਰਮਾ। ਤੇ ਤੁਹਾਨੂੰ ਵੀਡੀਓ ਫੁੱਲ ਵਾਚ ਵੀਡੀਓ ਨੂੰ ਜ਼ਰੂਰ ਕਰਿਓ। ਤੇ ਹੁਣ ਤੁਹਾਨੂੰ ਬਣਾਉਂਦੇ ਆ। ਤੇ ਪਹਿਲਾਂ ਆਪਾਂ ਆਟਾ ਗੁੰਨ ਲਿਆ ਤੇ ਆਟਾ ਗੁੰਨ ਕੇ ਤੇ ਰੋਟੀਆਂ ਬਣਾਵਾਂਗੇ। ਮੋਟੀਆਂ ਮੋਟੀਆਂ ਰੋਟੀਆਂ ਲਾਉਂਗੀ ਮੈਂ ਚੂਰਮੇ ਦੇ, ਮੋਟੀਆਂ ਮੋਟੀਆਂ ਰੋਟੀਆਂ ਵਧੀਆ ਲੱਗਦੀਆਂ ਨੇ, ਜ਼ਿਆਦਾ ਪਤਲੀ ਨਹੀਂ ਹੁੰਦੀ। 10-12 ਰੋਟੀਆਂ ਲਾ ਲੈਣੀਆਂ ਨੇ ਆਪਾਂ ਇਸ ਤਰ੍ਹਾਂ।
ਲਓ ਜੀ, ਅੱਧੀ ਆਪਣੀਆਂ ਬਣ ਚੁੱਕੀਆਂ ਨੇ। ਲਓ ਜੀ, ਆਹ ਤੇਲ ਵੀ ਪਿਆ ਆ, ਦੁੱਧ ਵੀ ਨਾਲ ਆ, ਰੋਟੀ ਪਈ ਆ, ਹੋਰ ਸਬਜ਼ੀ ਬਣੀ ਹੋਈ ਆ।
ਬਾਕੀ ਕੰਮ ਆਪਾਂ ਬਣਾ ਕਰ ਲਿਆ ਸੀਗਾ, ਸਬਜ਼ੀ ਬਣਾ ਲਈ ਸੀਗੀ। ਅੱਜ ਬੱਚੇ ਚੂਰਮਾ ਮੰਗਦੇ ਸੀ, ਮੈਂ ਸੋਚਿਆ ਵੀ ਚਲੋ ਬਣਾ ਕੇ ਖਵਾ ਦਿੰਦੇ ਇਹਨਾਂ ਨੂੰ। ਹਾਂਜੀ, ਸਾਡੀਆਂ ਰੋਟੀਆਂ ਬਣ ਕੇ ਰੈਡੀ ਨੇ ਤੇ ਹੁਣ ਅਸੀਂ ਨਾ ਇਹਨਾਂ ਨੂੰ ਘਿਓ ਲਾ ਕੇ, ਦੇਸੀ ਘੀ ਦੇ ਨਾਲ ਲਾ ਕੇ ਤੋੜਾਂਗੇ। ਮਤਲਬ ਦੇਸੀ ਘਿਓ ਉਹ ਲਾਵਾਂਗੇ ਤਾਂ ਕਿ ਸਾਡੇ ਨਾ ਨਰਮ ਹੋ ਜਾਣ।
ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ my channel subscriber ਤੇ ਕਮੈਂਟ ਜ਼ਰੂਰ ਵਧੀਆ ਵਧੀਆ ਕਰਿਓ, ਲਾਈਕ ਜ਼ਰੂਰ ਕਰ ਦਿਆ ਕਰੋ। ਹਾਂਜੀ, ਹੁਣ ਅਸੀਂ ਨਾ ਰੋਟੀਆਂ ਨੂੰ ਘਿਓ ਲਾ ਲਿਆ ਵਾ ਤੇ ਇਹਨਾਂ ਨੂੰ ਨਾ ਇਕੱਲੇ ਇਕੱਲੇ ਕਰਕੇ ਉਹ ਜੋੜਾਂਗੇ ਤੇ ਬਾਕੀ ਘਿਓ ਅਸੀਂ ਬਾਅਦ ਚੋਂ ਪਾਵਾਂਗੇ। ਰੋਟੀਆਂ ਗਰਮ ਨੇ। ਸਾਡਾ ਚੂਰਾ ਗਿਆ ਬਣ ਤੇ ਹੁਣ ਇਹਨੂੰ ਆਪਾਂ ਜਿੱਦਾਂ ਵੀ ਖਾ ਸਕਦੇ ਹਾਂ ਉੱਦਾਂ ਬਣਾ ਸਕਦੇ ਹਾਂ, ਚਾਹੇ ਇੱਦਾਂ ਹੀ ਖਾ ਲਈਏ ਜਾਂ ਫਿਰ ਇਹਦੀਆਂ ਥੋੜ੍ਹੀਆਂ ਥੋੜ੍ਹੀਆਂ ਗੋਲ ਪਿੰਨੀਆਂ ਬਣਾ ਕੇ ਖਾਵਾਂਗੇ। ਤੇ ਆਪਾਂ ਬਣਾਵਾਂਗੇ ਪਿੰਨੀਆਂ ਤੇ ਤੁਹਾਨੂੰ ਉਹ ਵੀ ਦੱਸਾਂਗੇ।
ਪਹਿਲਾਂ ਇੱਕ ਪਲੇਟ ਲੈਣੀ ਆਪਾਂ ਨੇ।
ਤੇ ਪਲੇਟ 'ਚ ਨਾ ਆਪਾਂ ਇਹਦੇ ਗੋਲ ਗੋਲ ਕਰਕੇ ਪਿੰਨੀਆਂ ਰੱਖ ਲੈਣੀਆਂ ਨੇ।
ਤੇ ਤੁਹਾਨੂੰ ਜਿੰਨਾ ਪਰਫੈਕਟ ਲੱਗੇ, ਤੁਸੀਂ ਓਨਾ ਗੋਲ ਕਰ ਸਕਦੇ ਹੋ, ਜਿੰਨਾ ਤੁਹਾਨੂੰ ਠੀਕ ਲੱਗੇ।
ਤੁਸੀਂ ਛੋਟੀਆਂ ਵੀ ਬਣਾ ਸਕਦੇ ਹੋ।
ਲਓ ਜੀ, ਸਾਡੀ ਦੋ ਪਿੰਨੀਆਂ ਨੀਚੇ ਦੀ ਰੈਡੀ ਵੀ ਹੋ ਗਈਆਂ।
ਇਹ ਆਪਣੇ ਆਟੇ ਵਾਂਗੂ ਪੇੜੀ ਕਰਨੀ ਆ।
ਗੋਲ ਗੋਲ ਘੁਮਾਉਣਾ।
ਓਕੇ। ਲੋ ਜੀ, ਚਾਰ।
ਲੋ ਜੀ, ਸਾਡਾ ਚੂਰਮਾ ਬਣ ਕੇ ਤਿਆਰ ਆ। ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਟਰਾਈ ਕਰਿਓ ਤੇ ਦੱਸਿਓ ਕਮੈਂਟ 'ਚ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਲੱਗੀ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ ਕਮੈਂਟ ਜ਼ਰੂਰ ਕਰਿਓ। ਨਵੂ ਟੇਸਟ ਕਰਕੇ ਦਿਖਾਉਂਦੀ ਆ।
ਯੰਮੀ ਆ ਗਈ, ਤੁਸੀਂ ਵੀ ਟਰਾਈ ਕਰੋ।